ਸਤਿ ਸ੍ਰੀ ਅਕਾਲ ਮੈਂ ਹਾਂ ਚੰਚਲ ਮਨੋਰ ਸਿੰਘ ਤੁਸੀਂ ਦੇਖ ਰਹੇ ਹੋ ਪੰਜਾਬੀ ਫੈਮਿਲੀ ਸ਼ੈਫ YouTube ਚੈਨਲ ਅੱਜ ਅਸੀਂ ਤੁਹਾਨੂੰ ਇੱਕ ਅਜਿਹੀ ਰੈਸਪੀ ਦਿਖਾ ਰਹੇ ਹਾਂ ਜੋ ਸਾਡੀ ਟ੍ਰੈਡੀਸ਼ਨਲ ਗਰਮੀਆਂ ਦੀ ਡਰਿੰਕ ਹੈ ਯਾਨੀ ਬਿੱਲ ਦਾ ਅਸੀਂ ਜੂਸ ਬਣਾਵਾਂਗੇ ਇਹ ਬਿੱਲ ਹੈ ਬਿੱਲ ਦਾ ਜੂਸ ਬਣਾਵਾਂਗੇ ਔਰ ਬਿੱਲ ਦੀ ਸ਼ਰਦਿਆਈ ਵੀ ਬਣਾਵਾਂਗੇ ਦੋ ਚੀਜ਼ਾਂ ਬਣਾਵਾਂਗੇ ਇਹ ਬਿੱਲ ਹੈ ਇਹ ਆਮ ਮਿਲ ਜਾਂਦੇ ਚੰਡੀਗੜ੍ਹ ਚ ਇਹਨਾਂ ਦਾ ਰੇਟ 80 ਤੋਂ 100 ਰੁਪਏ ਕਿਲੋ ਆ ਪਟਿਆਲੇ ਚ ਬੜੇ ਵਧੀਆ ਮਿਲਦੇ ਕਾਗਜ਼ੀ ਬਿਲ ਸੋ ਇਹ ਬਿਲ ਦੀ ਡਰਿੰਕ ਬਣਾਉਣ ਲਈ ਅਸੀਂ ਤੁਹਾਨੂੰ ਤਰੀਕਾ ਦੱਸਾਂਗੇ ਇਹਦੇ ਵਿੱਚ ਅਸੀਂ ਬਿਲ ਨੂੰ ਪਹਿਲੇ ਤੋੜ ਕੇ ਕੱਟ ਕੇ ਇਹ ਇਹਦੇ ਚ ਗੁੱਦਾ ਕੱਢ ਲਿਆ ਅਤੇ ਅਸੀਂ ਉਸ ਨੂੰ ਇੱਕ ਘੰਟਾ ਪਹਿਲੇ ਥੋੜਾ ਜਿਹਾ ਪਾਣੀ ਪਾ ਕੇ ਭਿਉਂ ਦਿੱਤਾ ਹੈ ਇਹਦੇ ਵਿੱਚ ਬੀਜ ਹੁੰਦੇ ਹਨ ਜਦੋਂ ਅਸੀਂ ਇਹਦੇ ਬੀਜ ਪਾਉਣਾਂਗੇ ਤੇ ਤੁਹਾਨੂੰ ਦਿਖਾਵਾਂਗੇ ਤੋਂ ਇਸ ਨੂੰ ਤੁਸੀਂ ਇਦਾਂ ਕਰਕੇ ਚਮਚੇ ਨਾਲ ਸਾਰਾ ਗੁੱਦਾ ਕੱਢ ਸਕਦੇ ਹੋ ਕੋਈ ਸਮੱਸਿਆ ਨਹੀਂ ਔਰ ਇਹਦਾ ਜਦੋਂ ਕੱਢ ਲੋਗੇ ਬਾਕੀ ਤੁਹਾਨੂੰ ਇਹਦੇ ਵਿੱਚ ਅਸੀਂ ਪਾਣਾ ਕੀ ਕੀ ਹੈ ਇਹਦੇ ਵਿੱਚ ਜਿਹੜਾ ਤੇ ਬਿੱਲ ਦਾ ਜੂਸ ਹੈ ਉਹਦੇ ਵਿੱਚ ਤੇ ਅਸੀਂ ਪਾਵਾਂਗੇ ਪਾਣੀ ਥੋੜਾ ਜਿਆ ਜਿਹੜੀ ਦੇਸੀ ਖੰਡ ਤੁਸੀਂ ਨਹੀਂ ਦੇਸੀ ਖੰਡ ਹੈਗੀ ਤੇ ਜਿਹੜੀ ਤੁਹਾਡੇ ਘਰ ਖੰਡ ਹੈਗੀ ਉਹ ਪਾ ਲਓ ਤੁਸੀਂ ਜੀ ਕਰਦਾ ਤੇ ਗੁੜ ਵੀ ਪਾ ਲਓ ਇਹ ਤੁਹਾਡੀ ਇੱਛਾ ਦੇ ਅਨੁਸਾਰ ਹੈ ਇਹਦੇ ਵਿੱਚ ਹੋਰ ਕੀ ਪਾਵਾਂਗੇ ਜਿਹੜੀ ਅਸੀਂ ਬਿਲ ਦੀ ਸਰਦੀਆਂ ਹੀ ਬਣਾਣੀ ਹੈ ਇਹ ਦੋ ਆਈਟਮਾਂ ਬਣਾ ਰਹੇ ਹਾਂ ਬਿਲ ਦਾ ਜੂਸ ਉਹ ਸਿਰਫ ਬਿੱਲ ਹੋਏਗਾ ਉਹਦਾ ਗੁੱਦਾ ਹੋਏਗਾ ਮਿਕਸੀ ਚ ਉਹਨੂੰ ਮਿਕਸ ਕਰਾਂਗੇ ਪਾਣੀ ਚ ਤੇ ਉਹਦੇ ਚ ਪਾਵਾਂਗੇ ਦੇਸੀ ਖੰਡ ਤੁਸੀਂ ਗੁੜ ਪਾ ਸਕਦੇ ਹੋ ਜੇ ਘਰ ਚ ਜਿਹੜੀ ਚੀਨੀ ਆਮ ਵਰਤਦੇ ਹੋ ਉਹ ਵੀ ਪਾ ਸਕਦੇ ਹੋ ਕੋਈ ਮਸਲਾ ਨਹੀਂ ਹੁਣ ਉਹਦੇ ਚ ਜਿਹੜੀ ਸ਼ਰਦਿਆਈ ਬਣਾਣੀ ਹੈ ਬੇਲ ਦੀ ਉਹਦੇ ਚ ਅਸੀਂ ਕੀ ਪਾਣਾ ਉਹਦੇ ਚ ਪਾਵਾਂਗੇ ਖਸਖਸ ਉਹਦੇ ਚ ਪਾਵਾਂਗੇ ਬਦਾਮ ਨੂੰ ਅਸੀਂ ਭਿਉਂ ਦਿੱਤਾ ਸੀ ਔਰ ਬਿਆਦਮਾਨ ਨੂੰ ਛਿਲ ਕੇ ਉਹਦੇ ਚ ਬਦਾਮ ਦੀ ਪੇਸਟ ਬਣਾ ਕੇ ਪਾਵਾਂਗੇ ਚਾਰ ਮਗਜ ਪਾਵਾਂਗੇ ਤੁਹਾਡੇ ਕੋਲ ਦੋ ਹੈਗੇ ਮਗਜ ਦੋ ਪਾ ਲਓ ਤਿੰਨ ਹੈਗੇ ਤਿੰਨ ਇਹ ਕੋਈ ਕੰਪਲਸ਼ਨ ਨਹੀਂ ਵੀ ਹੈਗੇ ਤੇ ਬਦਾਮ ਪਾ ਲਓ ਖਸਖਸ ਖਸਖਸ ਦਾ ਬੜਾ ਸੂਦੀng ਇਫੈਕਟ ਹੁੰਦਾ ਹੈ ਬ੍ਰੇਨ ਤੇ ਨਸਾਂ ਤੇ ਔਰ ਇਸ ਕਰਕੇ ਅਸੀਂ ਖਸਖਸ ਪੀਉਂਦੀ ਸੀ ਜਿਹੜੀ ਭਿਜੀ ਹੋਈ ਖਸਖਸ ਹੈ ਉਸ ਦੀ ਬਦਾਮਾਂ ਦੀ ਮਗਜ਼ ਦੀ ਰਲਾ ਕੇ ਅਸੀਂ ਪੇਸ ਬਣਾ ਦੇਾਂਗੇ ਉਸ ਨੂੰ ਜਦੋਂ ਅਸੀਂ ਮਿਕਸੀ ਵਿੱਚ ਬਿਲ ਦਾ ਗੁੱਦਾ ਪਾਵਾਂਗੇ ਉਹਦੇ ਵਿੱਚ ਜਦੋਂ ਅਸੀਂ ਨੂੰ ਮਿਕਸ ਕਰ ਦੇਾਂਗੇ ਤੇ ਸਰਦਿਆਈ ਬਣ ਜਾਏਗੀ ਹੁਣ ਸਰਦਿਆਈ ਤੁਸੀਂ ਵਿੱਚ ਥੋੜਾ ਜਿਹਾ ਦੁੱਧ ਵੀ ਮਿਕਸ ਕਰ ਸਕਦੇ ਹੋ ਉਹ ਜਦੋਂ ਤੁਹਾਨੂੰ ਬਣਦੀ ਦਿਖਾਵਾਂਗੇ ਉਹਦੇ ਵਿੱਚ ਤੁਹਾਨੂੰ ਸਾਰਾ ਕੁਝ ਉਸ ਲੈਵਲ ਤੇ ਜਾ ਕੇ ਦਿਖਾਵਾਂਗੇ ਇਹ ਸਾਰਾ ਕੁਝ ਜਦੋਂ ਅਸੀਂ ਬੇਲ ਦਾ ਜੂਸ ਬਣਾ ਲਾਂਗੇ ਤੇ ਬੇਲ ਦਾ ਸ਼ਰਦਿਆਈ ਬਣਾ ਲਾਂਗੇ ਉਸ ਤੋਂ ਬਾਅਦ ਤੁਹਾਨੂੰ ਬੇਲ ਦੀਆਂ ਇਸ ਜੂਸ ਦੀਆਂ ਇਸ ਸ਼ਰਦਿਆਈ ਦੀਆਂ ਨਿਊਟ੍ਰੀਸ਼ੀਅਸ ਵੈਲਿਊ ਵੀ ਦੱਸਾਂਗੇ ਪਹਿਲੇ ਅਸੀਂ ਇਹ ਬਣਾ ਦੇਵਾਂਗੇ ਤਾਂ ਜੋ ਵੀਡੀਓ ਬਹੁਤ ਲੰਬੀ ਨਾ ਹੋਵੇ ਚਲੋ ਹੁਣ ਅਸੀਂ ਵੱਧ ਦਿਆਂ ਮਿਕਸੀ ਵੱਲ ਹੁਣ ਅਸੀਂ ਪਹਿਲੇ ਬਣਾਨੇ ਆ ਬੇਲ ਦਾ ਜੂਸ ਇਹ ਜੋ ਬੇਲ ਅਸੀਂ ਪਾਣੀ ਚ ਪਿਉ ਹ ਦਿੱਤਾ ਸੀ ਇਹਦਾ ਹੁਣ ਅਸੀਂ ਗੁੱਦਾ ਕੱਢਾਂਗੇ ਇਹ ਮਿਕਸੀ ਚ ਇਹਦੇ ਬੀਜ ਜਲਾਗਾ ਕਰ ਦੇਗਾ ਫਿਰ ਇਸ ਨੂੰ ਪਾਣੀ ਚ ਪਾਣ ਲਾਂਗੇ ਤੇ ਪਾਣੀ ਇਹਦੇ ਵਿੱਚੋਂ ਥੋੜਾ ਜਿਹਾ ਪਾਣੀ ਪਾਵਾਂਗੇ ਤਾਂ ਜੋ ਗੁੱਦਾ ਅਲੱਗਾ ਹੋ ਜਾਏਗਾ ਬੀਜ ਅਲੱਗਾ ਹੋ ਜਾਣਗੇ ਤੁਹਾਡੇ ਸਾਹਮਣੇ ਇਸ ਨੂੰ ਕਰਤਾ ਇਹਨੂੰ ਅਸੀਂ ਫੜ ਕੇ ਰੱਖਣਾ ਹੈ ਇਹ ਪੇਸਟ ਬਣ ਗਈ ਹੈ ਹੁਣ ਅਸੀਂ ਇਹਨੂੰ ਬਾਹਰ ਕੱਢਾਂਗੇ ਤੇ ਫਿਰ ਇਸ ਨੂੰ ਪੁੰਨਦੇ ਹਾਂ ਅਸੀਂ ਇਹ ਮਿਕਸੀ ਚ ਪਾਣੀ ਪਾ ਕੇ ਜੋ ਲਿਕਵਿਡ ਬਣਾਇਆ ਇਹਨੂੰ ਅਸੀਂ ਹੁਣ ਪੁੰਨ ਲਾਂਗੇ ਇਹਦੇ ਵਿੱਚ ਜੋ ਇਹਦੇ ਵਿੱਚ ਕੁਝ ਇਹਦੇ ਬੇਲ ਦੇ ਤਾਰ ਟਾਈਪਸ ਵਾਲ ਟਾਈਪ ਹੁੰਦੇ ਉਹ ਵੀ ਪੁੰਨੇ ਜਾਣਗੇ ਔਰ ਇਹਦੇ ਬੀਜ ਵੀ ਤੁਹਾਡੇ ਸਾਹਮਣੇ ਆ ਇਹ ਸਾਰੇ ਪੁੰਨ ਲਏ ਅਸੀਂ ਇਹ ਔਰ ਇਹਨੇ ਕਿਉਂਕਿ ਅਸੀਂ ਮਿਕਸੀ ਬਹੁਤੀ ਤੇਜ਼ ਨਹੀਂ ਚਲਾਈ ਪਹਿਲੇ ਪੁਆਇੰਟ ਤੇ ਚਲਾਈਏ ਤੇ ਤੁਸੀਂ ਦੇਖ ਰਹੇ ਹੋ ਇਰੇ ਬੀਜ ਜਿਹੜੇ ਨੂੰ ਕਟਵਡ ਨਹੀਂ ਹੋਏ ਹੁਣ ਅਸੀਂ ਇਹ ਜੋ ਜੂਸ ਕੱਢ ਲਿਆ ਇਸ ਦਾ ਪਹਿਲੇ ਤੁਹਾਨੂੰ ਬਣਾ ਕੇ ਦਿਖਾਵਾਂਗੇ ਬੇਲ ਦਾ ਜੂਸ ਉਸ ਤੋਂ ਬਾਅਦ ਬਣਾਵਾਂਗੇ ਸਰਦਾਈ ਇਹ ਪਾ ਰਹੇ ਹਾਂ ਅਸੀਂ ਬੇਲ ਦਾ ਜੂਸ ਇਹ ਤੇ ਬਣਾਵਾਂਗੇ ਅਸੀਂ ਬੇਲ ਦਾ ਜੂਸ ਸੋ ਜੂਸ ਵਿੱਚ ਅਸੀਂ ਪਾ ਰਹੇ ਹਾਂ ਚੀਨੀ ਦੀ ਥਾਂ ਦੇਸੀ ਖੰਡ ਇਹ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਦੇਸੀ ਖੰਡ ਪਾ ਰਹੇ ਹਾਂ ਕਿਉਂਕਿ ਜਲਦੀ ਕੁਲ ਜਾਂਦੀ ਹੈ ਔਰ ਤੁਸੀਂ ਖੰਡ ਜਿਹੜੀ ਹੈ ਆਪਣੀ ਟੇਸ ਮੁਤਾਬਕ ਪਾਣੀ ਹੈ ਇਹਦੇ ਵਿੱਚ ਕੋਈ ਜ਼ਰੂਰੀ ਨਹੀਂ ਕਿ ਖੰਡ ਤੁਸੀਂ ਥੋੜੀ ਪਾਣੀ ਹੈ ਜਿਆਦਾ ਪਾਣੀ ਇਹ ਅਕੋਰਡਿੰਗ ਟੂ ਤੁਸੀਂ ਟੇਸ ਪਾਣੀ ਹੈ ਔਰ ਇਹਨੂੰ ਕਿੰਨਾ ਗਾੜਾ ਰੱਖਣਾ ਹੈ ਔਰ ਕਿੰਨਾ ਪਤਲਾ ਰੱਖਣਾ ਹੈ ਇਹ ਤੁਹਾਡੀ ਆਪਣੀ ਚੋਇਸ ਹੈ ਤੁਸੀਂ ਇਹਨੂੰ ਪਤਲਾ ਵੀ ਕਰ ਸਕਦੇ ਹੋ ਇਹਨੂੰ ਗਾੜਾ ਵੀ ਕਰ ਸਕਦੇ ਹੋ ਔਰ ਇਸ ਵਿੱਚ ਤੁਸੀਂ ਥੋੜਾ ਜਿਹਾ ਜੇ ਦੁੱਧ ਪਾਣਾ ਚਾਹੋ ਤੇ ਦੁੱਧ ਵੀ ਪਾ ਸਕਦੇ ਹੋ ਪਰ ਮੈਂ ਨਹੀਂ ਪਾ ਰਿਹਾ ਔਰ ਤੁਸੀਂ ਸ਼ਰਦਾਈ ਵਿੱਚ ਮੈਂ ਥੋੜਾ ਜਿਹਾ ਦੁੱਧ ਪਾਵਾਂਗਾ ਤੁਸੀਂ ਦੇਖ ਸਕਦੇ ਹੋ ਬੇਲ ਦਾ ਜੂਸ ਤਿਆਰ ਹੋ ਗਿਆ ਹੈ ਇਹ ਹੁਣ ਅਸੀਂ ਤੁਹਾਨੂੰ ਬੇਲ ਦੇ ਜੂਸ ਨੂੰ ਇਸ ਸਿੱਧਾ ਗਲਾਸ ਚ ਪਾਵਾਂਗੇ ਇਹ ਸਾਡੇ ਕੋਲ ਗਲਾਸ ਹੈ ਤੁਸੀਂ ਇਹਦਾ ਦੇਖ ਸਕਦੇ ਹੋ ਕਿੰਨਾ ਸੋਹਣਾ ਰੰਗ ਹੈ ਔਰ ਬੜਾ ਡੇਲੀਸ਼ੀਅਸ ਹੈ ਔਰ ਬੜੀ ਸਸਤੀ ਡਰਿੰਕ ਹੈ ਇਹ ਡਰਿੰਕ ਤੁਸੀਂ ਆਪਣੇ ਨਾਪ ਨੂੰ ਔਰ ਬੱਚਿਆਂ ਨੂੰ ਪਰਿਵਾਰ ਦੇ ਮੈਂਬਰਾਂ ਨੂੰ ਇਹ ਠੰਡੀ ਹੈ ਔਰ ਠੰਡਕ ਪਹੁੰਚਾਉਂਦੀ ਹੈ ਮੈਂ ਇਹਦੀਆਂ ਤੁਹਾਨੂੰ ਜੋ ਨਿਊਟ੍ਰੀਸ਼ੀਅਸ ਵਲੀਆਂ ਹਨ ਬੇਲਦੀਆਂ ਉਹ ਇਹ ਵੀਡੀਓ ਕੰਪਲੀਟ ਕਰਕੇ ਉਸ ਤੋਂ ਬਾਅਦ ਦੱਸ ਇਹ ਸਰਦਿਆਈ ਲਈ ਅਸੀਂ ਇਹਦੇ ਵਿੱਚ ਬਦਾਮ ਤੁਸੀਂ 6 ਵੀ ਪਾ ਸਕਦੇ ਹੋ 8 ਵੀ ਪਾ ਸਕਦੇ ਹੋ 10 ਵੀ ਤੁਹਾਡੀ ਚੋਇਸ ਹੈ ਇਹ ਜਿਹੜੀ ਭਿੱਜੀ ਹੋਈ ਖਸ ਖਸ ਸੀਗੀ ਇਹ 2-3 ਘੰਟੇ ਵਿੱਚ ਕੇ ਰੱਖੀ ਸੀ ਇਸ ਜਿਸ ਨਾਲ ਇਹ ਸਾਫਟ ਹੋ ਗਈ ਹੈ ਇਹ ਸਾਫਟ ਹੋ ਗਈ ਹੈ ਉਹਦੀ ਪੇਸਟ ਬਣ ਜਾਏਗੀ ਤੁਸੀਂ ਦੇਖੋਗੇ ਇਹ ਹਨ ਮਗਜ ਇਹ ਅਸੀਂ 4 ਮਗਜ ਬਾਏ ਹਨ ਇਹ ਇੱਕ ਗੱਲ ਦੱਸੀ ਮੈਂ ਤੁਹਾਨੂੰ ਭੁੱਲ ਗਿਆ ਜਿਹੜੀ ਖਸਖਸ ਹੁੰਦੀ ਹੈ ਉਹਦੇ ਚ ਡਸਟ ਹੁੰਦੀ ਹੈ ਇਸ ਲਈ ਉਸ ਨੂੰ ਤੁਸੀਂ ਦੋ ਤਿੰਨ ਪਾਣੀ ਧੋੜਨਾ ਹੈ ਨਤਾਰਨੀ ਹੈ ਤੁਸੀਂ ਕੋਈ ਪਾਣੀ ਲੈ ਕੇ ਅਜੇ ਹੀ ਪਾਣੀ ਲੈਣੀ ਹੈ ਸਟੀਲ ਦੀ ਜਾਂ ਦੂਸਰੀ ਜਿਹਦੇ ਵਿੱਚੋਂ ਖਸਖਸ ਥੱਲੇ ਨਾ ਆਏ ਖਸਖਸ ਬੜੀ ਮਹਿੰਗੀ ਹੈ 1500 ਤੋਂ 2000 ਰੁਪਏ ਕਿਲੋ ਲੇਕਿਨ ਉਸ ਦੇ ਵਿੱਚ ਜਿਹੜੀ ਡਸਟ ਹੈ ਜਾਂ ਰੇਤ ਹੈ ਜਾਂ ਜੋ ਵੀ ਹੈ ਉਹ ਉਹਦਾ ਫਿਲਟਰ ਹੋ ਜਾਏ ਹੁਣ ਅਸੀਂ ਬਣਾਉਂਦੇ ਆਂ ਇਹਦੀ ਪੇਸਟ ਇਹ ਪੇਸਟ ਅਸੀਂ ਜਿਹੜੀ ਮਿਕਸੀ ਚ ਪਾ ਕੇ ਉਹਦੇ ਵਿੱਚ ਪਾਵਾਂਗੇ ਬੇਲ ਦਾ ਜੋ ਅਸੀਂ ਲਿਕਵਿਫਾਈ ਕੀਤਾ ਤਾਂ ਇਹ ਬਣ ਜਾਏਗੀ ਸ਼ਰਧਾਈ ਹੁਣ ਬਣਾਉਂਦੇ ਆਂ ਸ਼ਰਧਾਈ ਇਹ ਕਿਉਂਕਿ ਅਸੀਂ ਪੇਸਟ ਬਣਾਣੀ ਹੈ ਇਸ ਲਈ ਅਸੀਂ ਇਹਨੂੰ ਗ੍ਰਾਈਂਡਰ ਚ ਪਾਇਆ ਮਿਕਸੀ ਚ ਪੇਸਟ ਨਹੀਂ ਬਣ ਸਕਦੀ ਮਿਕਸੀ ਤੇ ਚੀਜ਼ ਮਿਕਸ ਹੋ ਸਕਦੀ ਤੋਂ ਇਹ ਤੁਸੀਂ ਦੇਖ ਸਕਦੇ ਹੋ ਇਹਦੇ ਤੇ ਹੁਣ ਅਸੀਂ ਢੱਕਣ ਦੇ ਰਹਾਂ ਔਰ ਇਹਨੂੰ ਢੱਕਣ ਨੂੰ ਫੜ ਕੇ ਰੱਖਣਾ ਹੈ ਤੇ ਫੇਰ ਅਸੀਂ ਇਸ ਨੂੰ ਪੇਸਟ ਲਿਕুইਫਾਈਡ ਬਣ ਗਈ ਹੈ ਪੇਸਟ ਬਣ ਗਈ ਹੈ ਇਹਦੇ ਵਿੱਚ ਪਾਣੀ ਪਾਣਾ ਪੈਂਦਾ ਕਿਉਂਕਿ ਤਾਂ ਜੋ ਬਦਾਮ ਤੇ ਹੋਰ ਚੀਜ਼ਾਂ ਦੀ ਜਿਹੜੀ ਇਹ ਪੇਸਟ ਜਲਦੀ ਤੇ ਸੋਖੀ ਬਣ ਜਾਏਗੀ ਇਹਨੂੰ ਹੁਣ ਅਸੀਂ ਪਾਵਾਂਗੇ ਮਿਕਸੀਚ ਤੇ ਉਹਦੇ ਵਿੱਚ ਪਾਵਾਂਗੇ ਅਸੀਂ ਬੇਲ ਦਾ ਜੂਸ ਫਿਰ ਬਣੇਗੀ ਸਰਦਿਆਈ ਇਹ ਪਾ ਰਹੇ ਹਾਂ ਅਸੀਂ ਬੇਲ ਦਾ ਜੂਸ ਪਾਤਾ ਹੁਣ ਇਹਦੇ ਪਾ ਦਾਂਗੇ ਇਹ ਜੋ ਅਸੀਂ ਪੇਸਟ ਬਣਾਈ ਹੈ ਗ੍ਰਾਈਂਡਰ ਚ ਹੁਣ ਇਹਦੇ ਚ ਹੁਣ ਅਸੀਂ ਸ਼ੀਨੀ ਪਾ ਰਹੇ ਹਾਂ ਯਾਨੀ ਦੇਸੀ ਖੰਡ ਇਹ ਤੁਸੀਂ ਆਪਣੇ ਟੇਸਟ ਮੁਤਾਬਕ ਬਣਾਣੀ ਹੈ ਜੇ ਘਰ ਚ ਕਿਸੇ ਨੂੰ ਡਾਇਬਟੀ ਹੈ ਤਾਂ ਇਹ ਥੋੜੀ ਪਾਓ ਕਿਉਂਕਿ ਵੈਸੇ ਬਿਲ ਵੀ ਜਿਹੜਾ ਉਹ ਡਾਇਬਟੀਜ਼ ਨੂੰ ਕੰਟਰੋਲ ਕਰਦਾ ਹੈ ਹੀ ਪਾ ਦਿੱਤੀ ਹੈ ਹੁਣ ਅਸੀਂ ਪਾਉਂਦੇ ਆ ਇਹਦੇ ਵਿੱਚ ਥੋੜੀ ਜੀ ਬਰਫ਼ ਇਹ ਘਰ ਦੀ ਬਰਫ਼ ਪਾਓ ਫ੍ਰੀਜ ਚੋਂ ਕੱਢ ਕੇ ਆਕਨ ਸਭ ਕੁਲ ਫ੍ਰੀਜਾਂ ਠੰਡੀ ਸਰਦਾਈ ਦਿਮਾਗ ਨੂੰ ਤਰ ਕਰੇਗੀ ਬਾਦਾਮ ਐ ਖਸਖਸ ਦੀ ਤਸੀਰ ਹੈ ਕਿ ਉਹ ਨਸਾਂ ਨੂੰ ਜਿਹੜੀ ਇਹ ਸੂਧਿੰਗ ਹੈ ਸੁੱਖ ਪਹੁੰਚਾਉਂਦੀ ਹੈ ਸੋ ਇਹਦੇ ਵਿੱਚ ਹੁਣ ਥੋੜਾ ਪਾਣੀ ਵੀ ਪਾਵਾਂਗੇ ਯੋਕੇ ਕਾਫੀ ਗਾੜੀ ਹੋ ਜਾਏਗੀ ਇਸ ਨੂੰ ਤੁਸੀਂ ਥੋੜੀ ਥੋੜੀ ਕਰਕੇ ਇਹਦੇ ਵਿੱਚ ਪਾਣੀ ਹੋਰ ਪਾ ਕੇ ਇਹਨੂੰ ਆਪਣੇ ਮਤਲਬ ਦੀ ਇਹ ਮਿਕਸ ਹੋ ਗਿਆ ਇਹ ਸਰਦਾਈ ਬਣ ਗਿਆ ਔਰ ਇਹਦੇ ਵਿੱਚ ਤੁਸੀਂ ਇਹਨੂੰ ਆਪਣੀ ਲੋੜ ਅਨਸਾਰ ਪਾਣੀ ਪਾ ਸਕਦੇ ਹੋ ਇਸ ਨੂੰ ਹੁਣ ਅਸੀਂ ਸ਼ਿਫਟ ਕਰਦੇ ਹਾਂ ਜੱਗ ਵਿੱਚ ਤੋਂ ਜੱਗ ਤੋਂ ਫਿਰ ਅਸੀਂ ਸਰਵਿਸ ਕਰਾਂਗੇ ਇਹ ਦੋਨੋਂ ਤਿਆਰ ਹੋ ਗਏ ਹਨ ਇਹ ਜਿਹੜੀ ਇਹ ਜੂਸ ਹੈ ਬੇਲ ਦਾ ਪੀਲੇ ਰੰਗ ਦਾ ਇਹ ਸਰਦਾਈ ਹੈ ਇਹਦੇ ਵਿੱਚ ਬਦਾਮ ਹਨ ਮਗਰ ਜਾਨ ਖਸਖਸ ਹੈ ਸੋ ਇਹ ਸਰਦਾਈ ਹੈ ਦੋਨਾਂ ਦਾ ਰੰਗ ਦੇਖ ਸਕਦੇ ਹੋ ਇਹ ਤਿਆਰ ਹੈ ਹੁਣ ਹੁਣ ਮੈਂ ਤੁਹਾਨੂੰ ਦੱਸਦਾ ਕਿ ਵੀ ਬੇਲ ਦੀ ਸਰਦਾਈ ਤੇ ਡਰਿੰਕ ਦਾ ਫਾਇਦਾ ਕੀ ਹੈ ਇੱਕ ਤੇ ਇਹਦੇ ਵਿੱਚ ਕੈਲਸ਼ੀਅਮ ਹੈ ਫਾਈਬਰ ਹੈ ਮਿਨਰਲਸ ਹਨ ਔਰ ਇਹ ਡਾਈਟਰੀਜ਼ ਨੂੰ ਸਟੈਬਲਾਈਜ਼ ਕਰਦੀ ਹੈ ਸਟੋਮਕ ਦੀ ਅਲਸਰ ਜਿਹੜੀ ਹੈ ਉਹਨੂੰ ਬੇਲ ਠੀਕ ਕਰਦਾ ਹੈ ਇਨਫਲੇਮੇਸ਼ਨ ਸੋਜਸ ਜਿਹੜੀ ਹੁੰਦੀ ਹੈ ਔਰ ਇਹਦਾ ਜੂਸ ਜਿਹੜਾ ਔਰ ਔਰ ਇਹਦੇ ਵਿੱਚ ਇਹ ਮੈਮਰੀ ਲਈ ਵੀ ਬਹੁਤ ਅੱਛੀ ਹੈ ਔਰ ਇਹਦੇ ਚ ਟੈਨਕਸਿਨ ਇਹਦੇ ਚ ਹੈ ਔਰ ਇਹਦੇ ਚ ਫਲੇਬੋਨੋਇਡ ਹਨ ਇਹਦੇ ਵਿੱਚ ਜਿਹੜੀਆਂ ਕਿਉ ਮੈਰਾਈਨ ਹਨ ਇਹ ਸਾਰੀਆਂ ਚੀਜ਼ਾਂ ਜਿਹੜੀ ਬਾਡੀ ਦੇ ਅੰਦਰ ਸਵੇਲਿੰਗ ਹੋਵੇ ਉਹਨੂੰ ਰਿਡਿਊਸ ਕਰਦੀਆਂ ਅਸਥਮੇ ਲਈ ਵੀ ਅੱਛੀ ਹੈ ਇਟ ਰਿਡਿਊਸਸ ਬਲੱਡ ਸ਼ੂਗਰ ਨੂੰ ਵੀ ਘਟਾਉਂਦੀ ਹੈ ਸੋ ਇਹ ਸਨ ਦੇ ਗੁਣ ਔਰ ਇਹ ਤੁਸੀਂ ਆਪਣੇ ਘਰਾਂ ਚ ਬਣਾਓ ਔਰ ਹੁਣ ਮੇਰੀ ਆਪ ਜੀ ਨੂੰ ਇੱਕ ਗੁਜਾਰਿਸ਼ ਹੈ ਕਿ ਜੇਕਰ ਤੁਸੀਂ ਇਸ ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਇਸ ਨੂੰ ਲਾਈਕ ਕਰੋ ਇਹਦੀ ਬੈਲ ਆਈਕਨ ਦਬਾਓ ਤਾਂ ਜੋ ਇਹ ਵੀਡੀਓ ਜਦੋਂ ਵੀ ਅਸੀਂ ਬਣਾਈਏ ਸਿੱਧੀ ਤੁਹਾਨੂੰ ਮਿਲੇ ਦੂਜੀ ਮੇਰੀ ਗੁਜਾਰਿਸ਼ ਹੈ ਕਿ ਇਸ ਨੂੰ ਵੱਦ ਵਦ ਆਪਣੇ ਸਬੰਧੀਆਂ ਨਾਲ ਰਿਸ਼ਤੇਦਾਰਾਂ ਨਾਲ ਸ਼ੇਅਰ ਕਰੋ ਤਾਂ ਜੋ ਉਹ ਵੀ ਨਿਊਟ੍ਰੀਸ਼ੀਅਸ ਟਰੈਡੀਸ਼ਨਲ ਜੋ ਪੋਸਟਿਕ ਸਾਡੀਆਂ ਹੈਗੀਆਂ ਜੂਸ ਪੀਣ ਵਾਲੇ ਤੇ ਸ਼ਰਦਾਈਆਂ ਉਹਦਾ ਆਨੰਦ ਲੈ ਸਕਣ ਕਿਉਂਕਿ ਹੁਣ ਅਸੀਂ ਟੀਵੀ ਚੈਨਲਾਂ ਦੇ ਪ੍ਰਭਾਵੇਠਾਂ ਅਜਿਆਂ ਕੋਲੇ ਗੂਲੇ ਪੀਣ ਲੱਗ ਗਿਆਂ ਡਰਿੰਕਸ ਪੀਣ ਲੱਗ ਗਿਆਂ ਜਿਨ੍ਹਾਂ ਚ ਪ੍ਰੀਜ਼ਰਵੇਟਿਵ ਵੀ ਐ 슈ਗਰ ਕੰਟੈਂਟ ਵੀ ਬਹੁਤ ਜ਼ਿਆਦਾ ਐ ਉਹਨਾਂ ਤੋਂ ਕੈਂਸਰ ਵੀ ਹੁੰਦੀ ਐ ਕਿਉਂਕਿ ਉਹਦੇ ਚ ਕੈਮੀਕਲ ਹੁੰਦੇ ਨੇ ਪ੍ਰੀਜ਼ਰਵੇਟਿਵਸ ਹੁੰਦੇ ਨੇ ਤੇ ਅਸੀਂ ਆਪਣਾ ਥੋੜਾ ਜਿਹਾ ਸਮਾਂ ਕੱਢ ਕੇ ਆਪ ਇਹ ਘਰ ਬਣਾ ਕੇ ਆਪਣੇ ਬੱਚਿਆਂ ਨੂੰ ਆਪ ਨਹੀਂ ਪੀਂਦੇ ਇਹਨੂੰ ਵਾਈਡ ਕਰਦੇ ਆ ਮੈਂ ਵੀ ਇਹ ਕੋਲ ਕਰ ਜਾਣਾ ਕਈ ਵਾਰੀ ਮੈਂ ਵੀ 2-2-3 ਦਿਨ-ਦਿਨ ਬਣਾਉਂਦਾ ਮੇਰੀ ਦਾਦੀ ਬਣਾਉਂਦੀ ਸੀ ਫਿਰ ਮੇਰੀ ਮਾਂ ਬਣਾਉਂਦੀ ਸੀ ਉਹ ਸਾਨੂੰ ਗਰਮੀਆਂ 'ਚ ਬਿੱਲ ਲੈ ਕੇ ਆਉਂਦੇ ਸੀ ਬਾਜ਼ਾਰੋਂ ਤੇ ਤੁਸੀਂ ਵੀ ਆਪਣੇ ਬਜ਼ੁਰਗਾਂ ਨੂੰ ਦਾਦੀ ਨੂੰ ਨਾਨੀ ਨੂੰ ਮਾਸੀ ਨੂੰ ਫੁੱਫੀ ਨੂੰ ਜਿਹੜੇ ਵੀ ਤੁਹਾਡੇ ਰਿਸ਼ਤੇਦਾਰ ਹਨ ਉਹਨਾਂ ਨੂੰ ਇਹ ਬਣਾ ਕੇ ਪਿਓ ਧੰਨਵਾਦ ਸਸਰੀ ਕਾ